ਸਭ ਤੋਂ ਪਹਿਲਾਂ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਪੰਜਾਬ ਦੇ ਜਿਹੜੇ ਹਾਲਾਤ ਜਿਸ ਤਰ੍ਹਾਂ ਦੇ ਬਣਦੇ ਜਾ ਰਹੇ ਨੇ, ਖਾਸ ਕਰਕੇ ਅਮਨ ਕਾਨੂੰਨ ਨੂੰ ਲੈ ਕੇ, ਨਿਤ ਦਿਹਾੜੇ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਧਰਤੀ ਦੇ ਉੱਤੇ ਵਿਛ ਰਹੀਆਂ ਨੇ। ਨੌਜਵਾਨਾਂ ਨੂੰ ਸ਼ਰੇਆਮ ਗੋਲੀਆਂ ਦਾ ਸ਼ਿਕਾਰ ਬਣਾਇਆ ਜਾ ਰਿਹਾ। ਅੱਜ ਇੱਕ ਨੌਜਵਾਨ ਆਗੂ ਵਿੱਕੀ ਮਿੱਡੂਖੇੜਾ, ਜਿਹਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਸਮੁੱਚੇ ਪੰਜਾਬ ਨੂੰ ਮਾਣ ਸੀ, ਜਿਹਦੀ ਅਗਵਾਈ ਤੇ ਜਿਹਦੀ ਸੋਚ ਤੇ ਅੱਜ ਦਾ ਯੂਥ ਜਿਹੜਾ ਫਖਰ ਕਰਦਾ ਸੀ, ਉਹਨੂੰ ਦਿਨ ਦਿਹਾੜੇ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਔਰ ਅਸੀਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਤੇ ਪੰਜਾਬ ਸਰਕਾਰ ਜਿਹਦੀ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ ਲਾਅ ਐਂਡ ਆਰਡਰ ਨੂੰ ਸਥਾਪਿਤ ਕਰਨਾ, ਉਹ ਸੁੱਤੀ ਪਈ ਹੈ। ਔਰ ਰਾਤ ਹੀ ਅਜੇ ਇੱਕ ਘਟਨਾ ਵਾਪਰੀ ਹੈ ਪੰਜਾਬ ਦੇ ਅੰਦਰ, ਫਿਲੌਰ ਦੇ ਨੇੜੇ ਪਿੰਡ ਹੈਗਾ ਟੰਡਵਾੜ, ਉਥੋਂ ਦਾ ਯੂਥ ਆਗੂ ਹੈ ਓਂਕਾਰ ਸਿੰਘ, ਉਹਦੇ ਘਰ ਦੇ ਉੱਤੇ ਉਹਨੂੰ ਕਤਲ ਕਰਨ ਵਾਸਤੇ ਹਮਲਾ ਕੀਤਾ ਜਾਂਦਾ ਆ ਤੇ ਦਰਜਨ ਤੋਂ ਵੱਧ ਲੋਕ ਉਹਦੇ ਘਰੇ ਪਹੁੰਚਦੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਸਾਰੇ ਪਿੰਡ ਨੂੰ ਹਮਲਾਵਰਾਂ ਵੱਲੋਂ ਘੇਰਾ ਵੀ ਪਾਇਆ ਹੁੰਦਾ ਵੀ ਨਿਕਲ ਹੀ ਨਾ ਜਾਵੇ। ਉਹ ਕਿਸੇ ਦੇ ਘਰੇ ਵੜ ਕੇ ਜਾਨ ਬਚਾਉਂਦਾ ਔਰ ਉਹ ਬਚ ਜਾਂਦਾ ਹੈ ਤੇ ਦੋ ਘੰਟੇ ਬਾਅਦ ਹਮਲਾਵਰ ਟੀਮ ਭੌਂ ਕੇ ਫਿਰ ਆਉਂਦੀ ਹੈ ਤੇ ਘਰ ਦੇ ਉੱਤੇ ਹਮਲਾ ਕਰਦੀ ਹੈ ਤੇ ਪਿੰਡ ਵਾਲੇ ਜੁਰਤ ਕਰਦੇ ਹੈ ਤੇ ਬਾਕੀ ਤੇ ਭੱਜ ਜਾਂਦੇ, ਇੱਕ ਜਣਾ ਉਹਨਾਂ ਚੋਂ ਕਾਬੂ ਹੁੰਦਾ, ਪੁਲਿਸ ਦੇ ਹਵਾਲੇ ਹੈ ਤੇ ਪੁਲਿਸ ਅਜੇ ਤੱਕ ਕਿਸੇ ਤਣ ਪੱਤਨ ਨਹੀਂ ਗੱਲ ਆ ਰਹੀ ਕਿ ਇਹਦੇ ਪਿੱਛੇ ਕਹਾਣੀ ਕੀ ਸੀਗੀ। ਔਰ ਵਿੱਕੀ ਮਿੱਡੂਖੇੜਾ ਵਰਗਾ ਉਹ ਨੌਜਵਾਨ ਜਿਹਨੇ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਲੜੀਆਂ ਤੇ ਪ੍ਰਧਾਨਗੀ ਕੀਤੀ, ਤੇ ਪੰਜਾਬ ਯੂਨੀਵਰਸਿਟੀ ਦੀ ਪ੍ਰਧਾਨਗੀ ਕਰਨਾ ਆਪਣੇ ਆਪ 'ਚ ਹੀ ਉਹਦੀ ਪ੍ਰਤਿਭਾ ਦਾ, ਉਹਦੀ ਲੀਡਰਸ਼ਿਪ ਕੁਆਲਿਟੀ ਦਾ ਪਤਾ ਲੱਗਦਾ ਹੈ।
ਅੱਜ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਬੜੇ ਚਿੰਤਾਜਨਕ ਨੇ ਔਰ ਖਾਸ ਕਰਕੇ ਜਿਹੜੇ ਰਾਜਸੀ ਆਗੂ ਨੇ, ਜਿਸ ਤਰ੍ਹਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਇਹ ਪੰਜਾਬ ਦੀ ਸਰਕਾਰ ਵਾਸਤੇ ਇੱਕ ਤਰ੍ਹਾਂ ਦਾ ਕਲੰਕ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਕੇਸਾਂ ਦੇ ਜਿਹੜੇ ਦੋਸ਼ੀ ਨੇ, ਉਹ ਛੇਤੀ ਤੋਂ ਛੇਤੀ ਸਾਹਮਣੇ ਲਿਆਂਦੇ ਜਾਣ।